ਤੁਸੀਂ 18 ਸਾਲ ਦਾ ਬੰਦੇ ਨੂੰ ਗਿਣਦੇ ਜੇ ਬੰਦਾ, ਇੱਥੇ ਅਸੀਂ 5 ਸਾਲਾਂ ਦੇ ਨੂੰ ਗੁਰਤਾ ਗੱਦੀ ਬਖਸ਼ੀ। ਆਖੋ ਸਤਨਾਮ। ਕਿਹੜੇ ਗੁਰੂ ਸਾਹਿਬ ਸੀ ਭਲਾ? ਸ੍ਰੀ ਹਰਿਕ੍ਰਿਸ਼ਨ ਜਿਸ ਡਿਠੇ। ਆ ਜਿਹੜੀ ਦਿੱਲੀ ਅੱਜ ਦੰਦੀਆਂ ਚਰਾਉਂਦੀ, ਇਹ ਸਾਰੀ ਮਰ ਚੱਲੀ। ਇਹਨੂੰ ਬਚਾਇਆ ਸਤਿਗੁਰਾਂ ਨੇ, ਆਪਣੇ ਚਰਨ ਪੌਲ ਦਿੱਤੀ, ਇਤਿਹਾਸ ਸਭ ਨੇ ਪੜ੍ਹਿਆ। ਉਹ ਥੋੜਾ ਥੋੜਾ ਜਲ ਛਕਣ ਤੇ ਰਾਜੀ ਹੋਣ, ਉਹ ਤਾਂ ਭੀੜ ਜ਼ਿਆਦੀ ਹੋਈ। ਤੇ ਫਿਰ ਸਤਿਗੁਰਾਂ ਦਾ ਚਰਨਾਂ ਦਾ ਜਲ ਜਿਹੜਾ ਹੈ, ਉਦੋਂ ਖੰਡੇ ਬਾਟੇ ਦਾ ਅੰਮ੍ਰਿਤ ਨਹੀਂ ਸੀ, ਚਰਨ ਪੌਲ ਦਿੱਤੀ ਜਾਂਦੀ ਸੀ। ਤੇ ਇੱਕ ਚਬੱਚੇ ਦੇ ਵਿੱਚ ਮੇਰੇ ਹਜ਼ੂਰ ਨੇ ਚਰਨ ਭੇ ਤੇ ਉਹ ਜਲ ਛਕਾਇਆ ਤੇ ਸਾਰੀ ਦਿੱਲੀ ਦੇ ਦੁੱਖ ਰੋਗ ਦੂਰ ਹੋ ਗਏ, ਦੂਰ। ਤੇ ਸਤਿਗੁਰੂ ਦਾ ਸਾਰਾ ਸਰੀਰ ਰੋਗਾਂ ਨੇ ਘੇਰਿਆ। ਆਖੋ ਸਤਨਾਮ। ਹਾਂਜੀ, ਸੋ ਇਸ ਕਰਕੇ ਭਾਗਾਂ ਵਾਲਿਓ, ਮੇਰੇ ਗੁਰੂ ਸਾਹਿਬ ਜੀ ਕਹਿੰਦੇ ਇੱਥੇ 58 ਸਾਲ ਦਾ ਰਿਟਾਇਰ ਹੋ ਜਾਂਦਾ। ਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਪਹਿਲੇ ਹੈੱਡ ਗ੍ਰੰਥੀ ਬਾਬਾ ਬੁੱਢਾ ਜੀ 95 ਵਰਿਆਂ ਦੇ ਸੀ ਜਿੱਦਣ ਸਰੋਪਾ ਮਿਲਿਆ। ਆਖੋ ਸਤਨਾਮ। ਇਹ ਘਰ ਬੜਾ ਵੱਡਾ ਹੈ।